ਲੈ ਸੱਜਣੋ, ਝੋਟੀਆਂ ਤਿੰਨ ਲੱਗੀਆਂ ਬਾਈ ਕੋਲੇ ਦਿਖਾਉਣ ਤੇ ਬਹੁਤ ਕਮਾਲ ਦੀਆਂ ਝੋਟੀਆਂ ਦਿਖਾਉਣ ਲੱਗਿਆ, ਚੰਗੇ ਦੁੱਧ ਵਾਲੀਆਂ, ਚੰਗੀ ਕੁਆਲਿਟੀ ਵਾਲੀਆਂ। ਪਿੰਡ ਖੜਿਆ ਰੂੜੇ ਕੇ ਕਲਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਤਿੰਨੇ ਤਾਜ਼ੀਆਂ ਸੂਈਆਂ ਦਿਖਾ ਦਾਂਗੇ। ਆ ਜਾ ਚੋਬਰਾ ਉਰਲੇ ਬੰਨੇ। ਹੋਰ ਕੀ ਹਾਲ ਆ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ।
ਹਾਂਜੀ।
ਨਾਮ ਤੇ ਨੰਬਰ ਬੋਲ ਦਿਓ।
ਨਾਮ ਜਸਪਾਲ ਜੀ।
ਫੋਨ ਨੰਬਰ ਕਿੰਨਾ?
ਫੋਨ ਨੰਬਰ ਹੈਗਾ ਉਨਾਨਵੇਂ ਛੇ ਤਿਰਾਸੀ ਜ਼ੀਰੋ ਸਤਾਹਠ ਚਾਲੀ।
ਉਨਾਨਵੇਂ ਛੇ ਤਿਰਾਸੀ ਜ਼ੀਰੋ ਸਤਾਹਠ ਚਾਲੀ।
ਜ਼ੀਰੋ ਸਤਾਹਠ ਚਾਲੀ, ਹਾਂਜੀ।
ਸ਼ੁਰੂਆਤ ਕਿਹੜੇ ਪਾਸੋਂ ਕਰੀਏ? ਆਹ ਮੱਝ ਤੋਂ ਕਰਦੀ ਆ।
ਹਾਂਜੀ ਹਾਂਜੀ ਇਹ 'ਚ।
ਆਇਆ ਕਰੀ, ਮਾਰ ਦੇ ਕੈਮਰਾ ਇੱਕ ਵਾਰੀ, ਅਡਰ ਕੁਆਲਿਟੀ ਕਰਾ ਦੇ ਚੈੱਕ। ਸਮਾਂ ਇਹ ਮੰਨ ਲਓ ਵੀ ਚਵਾਈ ਦਾ ਟਾਈਮ ਹੀ ਹੋ ਰਿਹਾ ਹੁਣ, ਤਕਰੀਬਨ ਤਕਰੀਬਨ ਸਾਢੇ ਕੁ ਪੰਜ ਵਜੇ ਦਾ ਟਾਈਮ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਬੱਚੇ ਤਿੰਨੇ ਝੋਟੀਆਂ ਨੂੰ ਲਾਤੇ, ਕਿਉਂਕਿ ਉਹਦੇ ਨਾਲ ਕੀ ਆ, ਥਣ ਦਾ ਆਈਡੀਆ ਹੋ ਜਾਂਦਾ। ਬਾਕੀ ਝੋਟੀ ਬਹੁਤ ਕਮਾਲ ਦੀ ਆ। ਸੂਆ ਸੂਆ ਤੀਜਾ ਦਾ ਤੋੜ ਦੋ ਖੋਲ ਕੇ।
ਸੂਆ ਦਾ ਤੀਜਾ ਜੀ। ਹਾਂਜੀ, ਤੋਰੇ ਜੀ।
ਆ ਜਾਓ ਜੀ, ਤੋੜ ਦੋ। ਸੂਆ ਤੀਜਾ ਤੇ ਨਾਲ ਕੱਟੀ ਆ ਗਈ ਹੈ ਨਾ।
ਹਾਂਜੀ, ਨਾਲ ਕੱਟੀ ਜੀ।
ਆ ਕੱਟੀ ਵੀ ਕਰੀ, ਮਾਰਦੇ ਕੈਮਰਾ, ਕੱਟੀ ਵੀ ਬਾਹਲੀ ਕਮਾਲ ਦੀ ਆ, ਨਾਲ ਸੂਆ ਤੀਜਾ ਤੇ ਮੱਝ ਵੀ ਇਹ ਕਹਿ ਸਕਦੇ ਆ ਵੀ ਪੂਰੀ ਬਰੀਕ ਆ ਨਾ, ਓਵਰ ਫੈਟ ਜੀ ਨਹੀਂ ਹੈਗੀ ਕਿਤੋਂ ਵੀ ਕਹਿ ਲਈਏ।
ਹਾਂਜੀ ਹਾਂਜੀ, ਪੂਰੀ ਦੁੱਧ ਵਾਲੀ ਮੱਝ ਹਾਂਜੀ।
ਸੁਭਾਅ ਦੀ ਠੰਡੀ ਆ।
ਪੂਰੀ ਫੁੱਲ ਠੰਡੀ ਜੀ।
ਕਿੰਨੇ ਦਿਨ ਦਾ ਸੂਆ?
ਸੂਆ ਦਾ ਹੈਗਾ ਜੀ ਗਿਆਰਾਂ ਬਾਰਾਂ ਦਿਨਾਂ ਦਾ।
ਮੈਲੇ ਤਾਂ ਨਹੀਂ ਲੱਗੀ?
ਮੈਲੇ ਲੱਗੀ ਨਹੀਂ ਹੈ ਜੀ।
ਆ ਮੈਲੇ ਬਾਈ ਕਹਿੰਦਾ ਲੱਗੂ ਤੇ ਥਣ ਲੇਵੇ ਦੀ ਇਹ ਕਹਿ ਸਕਦੇ ਆ ਵੀ ਯਾਰ ਦੋ ਤਿੰਨ ਲੱਖ ਵਾਲੀ ਮੱਝ ਨਾਲ ਦਾ ਲੱਗਿਆ ਹਨਾ।
ਹਾਂਜੀ। ਹਾਂਜੀ।
ਆਸਲ ਕਹਿ ਲਈਏ, ਪੂਰਾ ਆਸਲ। ਆ ਐ ਨੂੰ ਤੋੜ ਦੋ ਜੀ, ਲੰਬੀ ਤੋੜ ਦੋ, ਕਸਿਆਰ ਜੀ ਰੇੜੀ ਵਾਲੇ ਬੰਨੇ ਘੁਮਾ ਲਿਓ ਇਧਰੋਂ।
ਚਵਾਈ ਚੁਈ ਬਹੁਤ ਇੱਕ ਨੰਬਰ।
ਇੱਥੋਂ ਮਾਰਦੀ ਕਰੀ ਕੈਮਰਾ, ਥਣਾ ਦਾ ਗੈਪ ਤਾਂ ਉਹ ਆ ਵੀ ਫੁੱਟ ਬਾਈ ਫੁੱਟ ਵਾਲਾ ਕੰਮ ਹੀ ਆ ਨਾ। ਇੱਥੋਂ ਮੋੜ ਲਓ ਜੀ। ਤੇ ਕੱਦ ਵੀ ਚੰਗਾ ਤੇ ਦੁੱਧ ਹਾਜ਼ਰ ਕਿੰਨਾ ਰਹੂਗਾ?
ਦੁੱਧ ਹੁਣ ਇਹ ਕੰਡੇ ਵਾਲਾ ਹੋਊਗਾ ਚੌਦਾਂ ਕਿੱਲੋ ਜਮਾ।
ਚੌਦਾਂ ਕਿੱਲੋ ਕੰਡੇ ਤੋਲਣ ਵਾਲਾ, ਡੰਗ ਦੋ ਡੰਗ ਕਹਿ ਲਈਏ।
ਹਾਂਜੀ ਹਾਂਜੀ ਹਾਂਜੀ। ਚਾਹੇ ਚਾਰ ਟਾਈਮ ਚੋੜੇ ਜੀ ਬੰਦਾ।
ਠੀਕ ਹੈ ਗੱਲ।
ਹਾਂ, ਚਵਾਈ ਜਮਾ ਪੋਲੀ ਜਮਾ।
ਚਬਾਈ ਦੀ ਕਿਵੇਂ ਰਹੂਗੀ? ਭੋਲੀ ਜਮਾ।
ਹਾਂਜੀ।
ਆ ਲਿਆ ਬਈ ਉਰੋਂ ਦੀ ਕੇਰਾਂ ਐ ਨੂੰ ਘੁਮਾ ਕੇ, ਉੱਥੋਂ ਦੀ ਘੁਮਾ ਕੇ ਲਿਆ। ਤੇ ਸੁਭਾਅ ਦੀ ਬਿਲਕੁਲ ਠੰਡੀ ਸੀਲ ਆ ਤੇ ਥੱਲੇ ਵਾਲੀ ਕੁਆਲਿਟੀ ਬਾਹਲੀ ਅਸਲ ਆ, ਬਾਹਲੀ ਕਮਾਲ ਦੀ ਕਹਿ ਸਕਦਾ ਇਹਨੂੰ ਮੈਂ। ਨਾਲ ਕੱਟੀ, ਆਰਡਰ ਇਹ ਮੰਨ ਲਓ ਵੀ ਬੈੜਾਂ ਨਾਲ ਦਾ ਰੱਖਦੀ ਆ, ਫਾੜੀ ਵਾਲਾ ਆਰਡਰ ਆ ਨਾ। ਚਬਾਈ ਦੀ ਪੋਲੀ, ਥਣ ਵੱਧ ਘੱਟ ਛੱਡ ਲਾ ਛਿੱਟਾ ਕੋਈ, ਸੌ ਦੀ ਸੌ ਰਹੂਗੀ।
ਨਾ ਜੀ ਨਾ, ਪੂਰਾ ਇੱਕ ਨੰਬਰ ਜੀ। ਹਾਂ, ਮੋਲੀ ਗਾੜੀ ਵੀ ਹੋਊਗੀ ਦੋ ਕਿੱਲੋ ਦੀ ਤਾਂ।
ਠੀਕ ਆ, ਘੁਮਾ ਲਾ ਬਾਈ ਇੱਥੋਂ, ਲਿਆ ਲਿਆ ਬੱਚੇ ਤੇ ਲਿਆ, ਇੱਥੋਂ ਘੁਮਾ ਲਿਆ।
ਹਾਂ।
ਕਿੰਨਾ ਦੁੱਧ ਪਾ ਦੂਗੀ ਮੈਲੇ ਮੂਲੇ ਲੱਗ ਕੇ?
ਦੁੱਧ ਪਾ ਦੂ ਜੀ ਸੋਲਾਂ ਸਤਾਰਾਂ ਕਿੱਲੋ ਚਾਹੀਦਾ ਹੈਗਾ।
ਕਹਿ ਲਈਏ ਵੀ ਦੋ ਕੁ ਕਿੱਲੋ ਹਨਾ, ਜਿਵੇਂ ਜਿਵੇਂ ਕਹਿ ਲਈਏ ਮੱਝ ਸੈੱਟ ਹੁੰਦੀ ਆ ਜਾ ਕੇ।
ਹਾਂਜੀ ਹਾਂਜੀ। ਹਾਂ ਹਾਂ।
ਤੇ ਖਾਸ ਗੱਲ ਇਹ ਰਹੂਗੀ, ਜਿਵੇਂ ਆਪਾਂ ਕਹਿੰਦੇ ਨੇ ਇੱਕ ਨਾਲ ਇੱਕ ਮੋਹਰਾ ਦੇ ਤੋਹਫੇ ਦਾ ਫ੍ਰੀ ਵਾਲਾ ਸਿਸਟਮ ਹੀ ਹੋ ਜਾਂਦਾ। ਤੇ ਮਗਰ ਕੱਟੀ ਆ ਗਈ, ਓਵਰ ਮੋਟੀ ਕਿਤੋਂ ਵੀ ਨਹੀਂ ਕਹੀਏ, ਸਿੰਗਲ ਹੱਡੀ ਆ ਗਈ ਹੈ ਨਾ, ਫਿੱਟ ਫਿੱਟ ਆ ਗਈ ਪੂਰੀ।
ਹਾਂ ਜੀ। ਹਾਂ, ਪੂਰੀ ਜਮਾ ਬਰੀਕ ਮੱਝ।
ਤੇ ਕਿੰਨੇ ਪੈਸੇ ਲੈ ਲਾਂਗੇ ਇਹਦੇ ਅੱਜ?
ਇਹਦਾ ਮੁੱਲ ਇੱਕ ਸੱਤਰ ਹੈ ਜੀ।
ਮਾਫੀ ਮੁਫੀ ਕਰਕੇ ਕੁਛ ਮੌਕੇ ਤੇ ਹੋ ਜੂ ਮਾਨਤਾਨ?
ਹਾਂ, ਬਾਕੀ ਕਰਦਾ ਮੌਕੇ ਤੇ। ਹਾਂਜੀ ਹਾਂਜੀ।
ਆ ਮਾਨਤਾਨ ਬਾਈ ਕਹਿੰਦਾ ਮੌਕੇ ਤੇ ਕਰ ਦਾਂਗੇ। ਇੱਕ ਲੱਖ ਤੇ ਸੱਤਰ ਹਜ਼ਾਰ ਇਹਦੀ ਕੀਮਤ ਆ। ਇੱਥੋਂ ਮਾਰਦੀ ਕਰੀ ਕੈਮਰਾ, ਕਰੀ ਬਾਈ ਇੱਧਰਲੇ ਬੰਨੇ, ਐ ਨੂੰ ਕਰਦੇ ਮਾੜੀ, ਜਦੋਂ ਇੱਧਰਲੇ ਬੰਨੇ ਜਾਊਗੀ ਉਦੋਂ ਮਾਰ ਦੀ ਕਰੀ ਆਰਡਰ ਤੇ ਕੈਮਰਾ। ਥੋੜਾ ਜਿਹਾ ਕਹਿ ਲਈਏ ਕਈ ਵਾਰੀ ਨਾ ਕਿਸੇ ਘਰੇਲੂ ਸੱਜਣ ਨੇ ਪਸ਼ੂ ਕੱਢਿਆ ਨਹੀਂ ਹੁੰਦਾ, ਉਹਦੇ ਕਰਕੇ ਥੋੜਾ ਡਰ ਜਾਂਦਾ ਨਾ।
ਹਾਂਜੀ।
ਉਹਦਾ ਲੇਵਾ ਕਹਿ ਲਈਏ ਅੱਗੇ ਪਿੱਛੇ ਦਾ ਰੱਖੂਗੀ।
ਹਾਂ ਹਾਂ ਬਈ, ਅੱਗੇ ਅੱਗੇ।
ਤੇ ਚਬਾਈ ਚਬੂਈ ਵਾਲੇ ਮਾਮਲੇ 'ਚ ਸੌ ਦੀ ਸੌ ਰਹੂਗੀ, ਬਾਈ ਕਹਿੰਦਾ ਫੁੱਲ ਪੋਲੀ ਚਬਾਈ ਦੀ ਆ।
ਚਵਾਈ ਤੇ ਪੂਰੀ ਫੁੱਲ ਪੋਲੀ ਜਿੰਨੀ। ਹਾਂ।
ਤੇ ਹੁਣ ਮਾਰਦੇ ਕਰੀ ਆ ਮੱਝ ਤੇ ਕੈਮਰਾ, ਇਹ ਆ ਗਈ ਦੋ ਨੰਬਰ ਤੇ। ਇਹਦਾ ਕੱਦ ਮੈਂ ਕਹਿ ਦੂੰਗਾ ਵੀ ਮੀਡੀਅਮ ਚ ਆਉਂਦਾ ਨਾ।
ਹਾਂ ਬਈ, ਇਹ ਮੀਡੀਅਮ ਆ।
ਆ ਤੋੜ ਦੋ ਬਾਈ ਖੋਲ ਕੇ। ਸੂਆ ਕਿੰਨੇ ਦਿਨ ਦਾ ਇਹਦਾ?
ਇਹ ਕੱਲ੍ਹ ਹੀ ਸੂਈ ਹੈ ਜੀ।
ਕੱਲ ਦੀ ਜੈਡ ਬਲੈਕ ਆ ਗਈ।
ਆ ਕੱਲ ਦੀ ਸੂਈ, ਤਾਜੀ ਸੂਈ, ਜੇਰ ਜੂਰ ਡਨ ਆ ਇਹਦੀ।
ਹਾਂਜੀ ਹਾਂ, ਪੂਰੀ।
ਇਹਦੇ ਨਾਲ ਮੇਰਾ ਖਿਆਲ ਆ ਮੇਲ ਕਾਫ ਹਨਾ। ਆ ਐਂ ਦੀ ਘੁਮਾ ਦੇ ਬਾਈ, ਲੈ ਚੱਲ ਲੈ ਚੱਲ, ਐਂ ਦੀ ਘੁਮਾ ਦੇ ਉੱਤੋਂ ਦੀ।
ਹਾਂਜੀ।
ਚਬਾਈ ਦੀ ਕਿਵੇਂ ਆ?
ਚਵਾਈ ਇਹ ਵੀ ਪੋਲੀ ਜਮਾ।
ਭੋਲੀ ਜਮਾ।
ਹਾਂਜੀ।
ਕਿੰਨੀ ਕੁ ਬੋਲੀ ਹੋਊਗੀ?
ਬੌਲੀ ਥੱਲੇ ਹੋ ਗਈ ਅੱਠ ਕਿਲੋ ਜੀ।
ਅੱਠ ਨੌ ਕਿਲੋ ਹੋਊਗੀ।
ਹਾਂਜੀ ਹਾਂਜੀ।
ਆ ਲੈ ਚੱਲ ਲੈ ਚੱਲ, ਇੱਧਰਲੇ ਬੰਨੇ ਲੈ ਚੱਲ। ਇਹ ਕਹਿ ਲਈ ਆਪਾਂ ਬੈਠਵੀਂ ਝੋਟੀ ਆ ਗਈ ਹੈ ਨਾ।
ਹਾਂਜੀ, ਇਹ ਬੈਠ ਨਹੀਂ ਆਈ ਛੋਟੇ ਤੋਂ।
ਕਿੰਨੇ ਦੁੱਧ ਦੀ ਰਿਪੋਰਟ ਆ?
ਇਹ ਤਾਂ ਕੱਢ ਦੇ ਬਾਰਾਂ ਕਿਲੋ।
ਘੁਮਾ ਲਓ ਜੀ, ਇੱਥੋਂ ਘੁਮਾ ਲਓ। ਉਹ ਸੁਭਾਅ ਦੀ ਠੰਡੀ ਲੱਗਦੀ ਹੈ ਨਾ।
ਹਾਂਜੀ, ਪੂਰੀ ਫੁੱਲ ਠੰਡੀ।
ਆ ਦੁੱਧ ਬਾਈ ਕਹਿੰਦਾ ਬਾਰਾਂ ਦੇ ਲਗਭਗ ਦੇ ਦੂ। ਤੇ ਬਾਕੀ ਤਕਰੀਬਨ ਹਰੇਕ ਵੀਡੀਓ 'ਚ ਦੱਸਦੇ ਹੁੰਦੇ ਆ ਵੀ ਜਿਹੜੇ ਸੱਜਣ ਨੇ ਪਸ਼ੂ ਲੈਣਾ ਜਿਆਦੇ, ਮੈਂ ਕਹਿੰਦਾ ਹੁੰਦਾ ਉਹਦੀ ਜੱਜਮੈਂਟ ਕੰਮ ਕਰਦੀ ਆ ਨਾ।
ਹਾਂ ਬਈ, ਬਾਕੀ ਆਪ ਵੇਖਿਆ।
ਆ ਨਾਲ ਇਹਦੇ ਬੱਚਾ ਹੈਗਾ, ਕਹਿੰਦੀ ਬੱਚੇ ਦਾ ਜ਼ਰੂਰ ਮਾਰਦੀ ਇੱਕ ਵਾਰੀ ਕੈਮਰਾ, ਨਾੜੂਆ ਕਰਾ ਦੀ ਚੈੱਕ, ਬਿਲਕੁਲ ਤਾਜ਼ੀ ਆ। ਜੇਰ ਵਾਲਾ ਕੰਮ ਹੈਗਾ ਬਾਈ ਕਹਿੰਦਾ ਡੰਨ ਵੀ ਬੌਲੇ 'ਚੋਂ ਸਾਫ਼ ਹੀ ਆ ਹਨਾ।
ਹਾਂਜੀ ਹਾਂ।
ਆ ਬੌਲੇ 'ਚੋਂ ਸਾਫ਼ ਹੁੰਦੀ ਥੱਲੇ ਇਹ ਲਾ ਲਓ ਬਾਈ ਕਹਿੰਦਾ ਵੀ ਅੱਠ ਕੁ ਕਿਲੋ ਦੇ ਲਗਭਗ ਬੌਲੀ ਹੈ ਇਹਦੇ ਕੋਲੇ, ਬਾਰਾਂ ਕੁ ਕਿਲੋ ਦੁੱਧ ਬਾਈ ਕਹਿੰਦਾ ਪਾ ਦੂਗੀ। ਸਿੰਗ ਗੋਲ ਆ ਗਿਆ ਤੇ ਪਤਲੇ ਸਿੰਗ ਚ ਆ ਗਈ। ਤੇ ਬਾਕੀ ਕਰੀ ਇੱਥੋਂ ਮਾਰਦੀ ਕੈਮਰਾ ਜੇ ਥੱਲੇ ਵਾਲੀ ਕੁਆਲਿਟੀ ਕਰਾ ਦੀ ਚੈੱਕ। ਆ ਲੇਵਾ ਸੋਹਣਾ ਬਣਾਊਗੀ ਥੱਲਿਓਂ ਤੇ ਗਾਂ ਵਾਲੇ ਬੰਨਿਓ ਕਰਾ ਦੇ ਚੈੱਕ। ਚਬਾਈ ਦੀ ਕਿਵੇਂ ਰਹੂਗੀ?
ਚਵਾਈ ਜਮਾ ਪੋਲੀ ਜੀ।
ਜਮਾ ਪੋਲੀ।
ਹਾਂਜੀ।
ਕਿੰਨੇ ਪੈਸੇ ਇਹਦੇ? ਜਮੀ ਜੇਬ 'ਚ ਪਾਉਣ ਵਾਲਾ ਕੰਮ।
ਇਹਦਾ ਜਮਾ ਇੱਕ ਤੀਹ ਦੀ ਦੇ ਦਾਂਗੇ।
ਇੱਕ ਤੀਹ ਦੀ, ਬਾਰਾਂ ਦੇ ਲਗਭਗ ਦੁੱਧ ਕਰ ਦੂ ਹਨਾ।
ਹਾਂਜੀ। ਹਾਂ ਹਾਂ, ਬਾਰਾਂ ਮੌਜ ਨਾਲ ਦੇ ਦੂਗੀ ਖੁੱਲ੍ਹਾ।
ਆ ਇਹਦਾ ਇੱਕ ਤੀਹ ਤੇ ਉਹਦਾ ਕਿੰਨਾ ਦੱਸਿਆ ਇੱਕ ਨੰਬਰ ਵਾਲੇ?
ਇੱਕ ਸੱਤਰ ਜੀ।
ਉਹਦਾ ਇੱਕ ਸੱਤਰ ਆ।
ਹਾਂਜੀ, ਜੇ ਦੋਨੇ ਇਕੱਠੀਆਂ ਲਊ ਬੰਦਾ ਫਿਰ ਮਾਣ ਤਾਣ ਵੱਧ ਹੋ ਜਾਊ।
ਜੋੜੇ ਚੋਂ ਕਰ ਦਾਂਗੇ ਮਾਨਤਾਨ।
ਹਾਂਜੀ ਹਾਂ, ਪੂਰਾ।
ਠੀਕ ਆ ਗੱਲ। ਤੇ ਹੁਣ ਮਾਰਦੇ ਘਰੀ ਤਿੰਨ ਨੰਬਰ ਵਾਲੀ ਤੇ ਕੈਮਰਾ ਆ। ਆਸਲ ਇਹ ਵੀ ਵਾਲੀ ਆ ਨਾ, ਇਹ ਗੈਪ ਗੂਪ ਕਰਾ ਦੀ ਕਰੀ ਚੈੱਕ ਥਣਾ ਦਾ ਇੱਥੋਂ ਓਏ।
ਹਾਂ ਬਈ, ਬਹੁਤ ਚੰਗੀ ਝੋਟੀ ਹੈ।
ਆਸਲ ਇਹ ਵੀ ਵਾਲੀ ਆ ਝੋਟੀ, ਥੋੜਾ ਹੈ ਮੈਂ ਕਹਿੰਦਾ ਡਰਦੀ ਆ ਕਈ ਵਾਰੀ ਹਨਾ, ਕਿਸੇ ਭਰਾ ਦੇ ਕੇ ਲਈ ਪਸ਼ੂ ਅੰਦਰ ਹੀ ਰਿਹਾ ਹੁੰਦਾ।
ਹਾਂਜੀ ਹਾਂ ਇਹ ਹਾਂ ਹਾਂ, ਇਹ ਵੀ ਤੋਂ ਇਹ ਸੂਈ ਵੀ, ਇਹ ਵੀ ਰਾਤ ਹੀ ਸੂਈ ਹੈ ਜੀ।
ਤੋਰ ਦੋ ਜੀ ਖੋਲ ਕੇ ਇਹਨੂੰ ਵੀ। ਇਹਦਾ ਸੂਆ? ਰਾਤ ਦੀ ਸੂਈ, ਜੇਰ ਜੂਰ ਡਰਨਾ।
ਹਾਂਜੀ। ਜੇ ਜੀ ਜਮਾ ਓਕੇ ਜੀ।
ਠੀਕ ਹੈ ਗੱਲ। ਕਿੰਨਾ ਕੁ ਕਹਿ ਲਈਏ ਇਹਦੇ ਕੋਲੇ ਹੁਣ ਬੌਲਾ ਆਈਡੀਆ ਜੇ?
ਇਹ ਹਲੇ ਹੋ ਗਈ ਗਿਆਰਾਂ ਕਿਲੋ ਬੋਲਾ ਹੀ ਹੁਣ।
ਗਿਆਰਾਂ ਬਾਰਾਂ ਦੇ ਲਗਭਗ। ਇੱਕ ਕਿਉਂਕਿ ਆਪਣਾ ਇੱਕ ਗੈਸ ਜਿਹਾ ਹੁੰਦਾ ਨਾ।
ਹਾਂਜੀ ਹਾਂਜੀ। ਹਾਂ ਬਈ, ਗੈਸ ਸੀ ਹਲੇ ਤਾਂ ਸਾਰੀ ਖਾਲੀ ਵੀ ਨਹੀਂ ਹੋਈ ਬਾਕੀ।
ਹਾਂ, ਤੇ ਸਿੰਗੀ ਦੀ ਆ ਗਈ ਬੰਦ ਜਮਾ, ਥੋੜਾ ਜਿਹਾ ਉਤਰਾਂ ਡਰਦੀ ਆ। ਤੇ ਲੇਵੇ ਵਾਲੇ ਵੀ ਕਹਿ ਸਕਦੇ ਆ ਵੀ ਇਹ ਵੀ ਲੇਵੇ ਵਾਲੇ ਦਾ ਚੇਬੀ ਕੱਢਦੀ ਆ ਜਿਹੜੇ ਹਿਸਾਬ ਨਾਲ ਜਾਂ ਸਰੀਰ ਆ ਹਨਾ।
ਹਾਂ, ਇਹ ਜਮਾ
ਕਿੰਨਾ ਦੁੱਧ ਪਾ ਸਕਦੀ ਆ?
ਪੂਰੀ ਫੁੱਲ ਚ। ਦੁੱਧ ਕੱਢ ਦੂ ਸੋਲਾਂ ਕਿਲੋ ਹੈ।
ਪੰਦਰਾਂ ਸੋਲਾਂ ਕਿਲੋ ਹਨਾ।
ਹਾਂ ਹਾਂਜੀ।
ਆ ਪੰਦਰਾਂ ਸੋਲਾਂ ਦੇ ਲਗਭਗ ਪਾ ਦੂ। ਜਿਵੇਂ ਇਹ ਆ ਗਈ ਤਿੰਨ ਨੰਬਰ ਵਾਲੀ ਤੇ ਇੱਕ ਨੰਬਰ ਵਾਲੀ, ਤੀਹ ਤੋਂ ਪਲੱਸ ਪੋਲੇ ਜਿਹੇ ਹੱਥ ਨਾਲ ਹੀ ਕਹਿ ਲਈਏ ਵੀ ਬੱਤੀ ਤੋਂ ਚੌਂਤੀ ਕਿਲੋ ਦੁੱਧ ਹਨਾ ਲਗਭਗ ਜੇ ਪਾ ਦੂਗੀ।
ਹਾਂਜੀ, ਮੌਜ ਨਾਲ ਮੌਜ। ਹਾਂ ਹਾਂ।
ਆ ਲਿਆ ਲਿਆ ਬਾਈ ਬੱਚੇ ਤੇ ਲਿਆ। ਹਾਂ, ਇੱਥੇ ਮਾਰ ਦੇ ਕੈਮਰਾ, ਪਰੇਸ਼ਾਨ ਨਾ ਕਰ। ਇਹ ਇੱਥੋਂ ਕਰਾ ਦੀ ਚੈੱਕ ਕਰੀ।
ਮਗਰ ਇਹਦੇ ਵੀ ਕੱਟੀ ਹੈ ਜੀ।
ਨਾਲ ਕੱਟੀ ਆ ਆ ਨਾਲ ਬਾਈ ਕਹਿੰਦਾ ਇਹਦੇ ਵੀ ਕੱਟੀ ਆ ਗਈ ਤੇ ਆ ਗਈ ਸਾਫ ਸੁਥਰੀ ਹਰੇਕ ਪੱਖ ਤੋਂ।
ਹਾਂਜੀ।
ਚਬਾਈ ਚ ਕਿਵੇਂ ਰਹੂਗੀ ਬਾਈ?
ਚਵਾਈ ਇਹ ਵੀ ਪੋਲੀ ਜਮਾ।
ਫੋਕੀ ਜਮਾ।
ਹਾਂਜੀ।
ਤੇ ਇੱਧਰ ਮਾਰਦੀ ਕਰੀ ਗਾਂ ਵਾਲੇ ਬੰਨੇ ਕੈਮਰਾ, ਥੋੜਾ ਡਰਦੀ ਆ ਨਾ। ਕਰੀ ਕਰੀ ਬਾਈ ਇੱਧਰਲੇ ਬੰਨੇ ਕਰਦੀ, ਜਦੋਂ ਇੱਧਰਲੇ ਬੰਨੇ ਜਾਊ ਤੇ ਕਰੀ ਪਛਾਣ ਵਾਲੇ ਪੱਖ ਤੋਂ ਕਰਾ ਦੀ ਚੈੱਕ। ਇਹ ਇੱਥੋਂ ਮਾਰਦੀ ਕੈਮਰਾ, ਇੱਥੋਂ ਕਰਾ ਦੀ ਚੈੱਕ। ਅੱਗੇ ਪਿੱਛੇ ਦਾ ਆਰਡਰ ਹੈ ਇਹਦੀ, ਮੇਰਾ ਖਿਆਲ ਆ ਗਾੜੀ ਵੀ ਚੰਗੀ ਹੋਊਗੀ ਹਨਾ।
ਹਾਂਜੀ ਹਾਂ ਹਾਂ, ਗਾੜੀ ਵੀ ਹੈਗੀ ਡੇਢ ਕਿਲੋ ਵਾਂਗੂ।
ਠੀਕ ਆ। ਤੇ ਗਹਿਰੀ ਕੱਟੀ ਤੇ ਮਾਰਦੀ ਕੈਮਰਾ, ਕੱਟੀ ਬਾਲੀ ਕਮਾਲ ਦੀ। ਪੈਸੇ ਕਿੰਨੇ ਇਹਦੇ?
ਇਹਦਾ ਜਮਾ ਫਿਕਸ ਇੱਕ ਸੱਠ ਦੀ ਹੈ।
ਇੱਕ ਲੱਖ ਤੇ ਸੱਠ ਦੀ।
ਸੱਠ ਹਜ਼ਾਰ।
ਜੇ ਕਿਸੇ ਨੇ ਇਹ ਇੱਕ ਨੰਬਰ ਤੇ ਤਿੰਨ ਨੰਬਰ ਲੈਣੀਆਂ ਹੋਈਆਂ, ਉਹਦਾ ਇੱਕ ਸੱਤਰ, ਇਹਦਾ ਇੱਕ ਸੱਠ, ਜੋੜੇ ਚੋਂ ਕਿੰਨਾ ਕੁ ਹੋ ਜੂ?
ਹਾਂਜੀ। ਹਾਂ ਬਈ, ਬ ਜੋੜੇ 'ਚ ਪੰਜ ਛੱਡ ਦਾਂਗੇ।
ਪੂਰਾ ਪੰਜ ਜੋੜੇ ਚੋਂ ਛੱਡ ਦਿਆਂਗੇ।
ਹਾਂਜੀ। ਹਾਂ ਹਾਂ।
ਚਬਾਈ ਡੰਗ ਦੋ ਡੰਗ ਕਰਾ ਦਾਂਗੇ, ਤਸੱਲੀ ਕਹਿ ਲਈਏ ਹਰੇਕ ਪੱਖ ਤੋਂ।
ਚਾਹੇ ਚਾਰ ਟਾਈਮ ਚੋਲੇ ਚਾਹੇ ਚਾਰ, ਹਾਂਜੀ ਹਾਂਜੀ, ਚਾਹੇ ਚਾਰ ਟਾਈਮ ਚੋਈ ਜਾਵੇ।
ਠੀਕ ਹੈ ਗੱਲ। ਆ ਪਿੰਡ ਸੱਜਣੋਂ ਰੂੜੇ ਕੇ ਕਲਾਂ ਤੋਂ ਨਾ ਤੁਹਾਨੂੰ ਤਿੰਨ ਝੋਟੀਆਂ ਦਿਖਾਤੀਆਂ। ਜਿਹੜੇ ਵੀ ਸੱਜਣ ਨੂੰ ਕਹਿ ਲਈਏ ਕੋਈ ਵੀ ਪਸ਼ੂ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਨੇੜੇ ਆ ਕੇ ਪਾਸ ਕਰਕੇ ਡੰਗ ਦੋ ਡੰਗ ਚੋ ਕੇ ਲੈ ਜਿਓ। ਧੰਨਵਾਦ ਜੀ।